ਸਾਡੇ ਘਰ ਵੀ ਭਰਾ ਹੈਗੇ ਆ, ਅੱਜ ਤੱਕ ਅਸੀਂ ਆਪਣੇ ਭਰਾ ਦੇ ਨਾਲ ਬੈਠ ਨਹੀਂ ਸਕਦੇ, ਪਰ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਉਹਨੂੰ ਨੀਚੇ ਲੇਟ ਆ ਰਹੇ ਹੋ, ਉਹਦੇ ਉੱਤੇ ਚੜ ਰਹੇ ਹੋ, ਤੁਸੀਂ ਕਹਿੰਦੇ ਅਸ਼ਲੀਲ ਨਹੀਂ ਹੈ।
ਮੈਂ ਬੱਚੇ ਦੀ ਮਾਂ, ਮੈਂ ਕੋਲ ਬੈਠੀ ਪਈ ਹਾਂ। ਜੇ ਇਦਾਂ ਦੀ ਕੋਈ ਹਰਕਤ ਹੁੰਦੀ ਤੇ ਮੈਂ ਮਨਾ ਕਰਦੀ ਬੱਚਿਆਂ ਨੂੰ, ਕਿਉਂਕਿ ਭੈਣ ਭਰਾ ਨੇ, ਉਹ ਇਦਾਂ ਦੀ ਹਰਕਤ ਨਹੀਂ ਕਰ ਸਕਦੇ। ਆਪਸ ਵਿੱਚ ਮਜ਼ਾਕ ਚੱਲਦੀ ਹੈ ਇੱਕ ਚੋਕਲੇਟ ਨੂੰ ਲੈ ਕੇ। ਉਸ ਬੱਚੀ ਨੇ ਸੈਬੀ ਕੋਲੋਂ ਚੋਕਲੇਟ ਖੋਈ, ਉਹ ਚੋਕਲੇਟ ਖੋਣ ਪਿੱਛੇ ਆਪਣੀ ਆਪਸ ਹੱਥ ਪਾਈ ਪਏ ਬਸ।
ਪ੍ਰਧਾਨ ਤੇ ਪ੍ਰਧਾਨ ਦੇ ਦੋਨੋਂ ਮੁੰਡਿਆਂ ਤੇ ਕੇਸ ਪਾਓਗੇ, ਅਸੀਂ ਸਾਰੇ ਜਾਣ ਨੂੰ ਤਿਆਰ ਹਾਂ।
ਸਾਰੇ ਜਾਣ ਨੂੰ ਤਿਆਰ ਆ।
ਕਿਉਂਕਿ ਉਹਦੇ ਵੱਡੇ ਮੁੰਡੇ ਨੇ ਅੱਜ ਮੇਰੇ ਮੁੰਡੇ ਦੀ ਪੱਗ ਲਾਹੀ ਹੈ, ਛੋਟੇ ਮੁੰਡੇ ਨੇ ਗਲਤੀ ਕੀਤੀ ਹੈ, ਪ੍ਰਧਾਨ ਨੇ ਮੇਰੇ ਮੁੰਡੇ ਨੂੰ ਕੁੱਟਿਆ।
ਉਹ ਮੇਰੇ ਘਰ ਆਂਦਾ ਜਾਂਦਾ, ਸਾਰੀਆਂ ਮੇਰੀ ਆਪਣੀ ਬੇਟੀ ਹੈਗੀ ਹੈ, ਉਹ ਸਾਰੇ ਆਪਸ 'ਚ ਭੈਣ ਭਰਾ ਦੀ ਤਰ੍ਹਾਂ ਨੇ।
ਅਸੀਂ ਨਹੀਂ ਬੋਲਾਂਗੇ, ਪਰ ਵੀਡੀਓ ਬੋਲੇਗੀ। ਜਿਹੜੇ ਸਬੂਤ ਹੈ, ਸਬੂਤ ਬੋਲ ਰਹੇ।
ਮੈਂ ਕਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੱਚਿਆਂ ਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਸੀ, ਪਰ ਉਹਨੇ ਜੋ ਕਿਹਾ ਵੀ ਪਾਪਾ ਮੈਂ ਤੁਹਾਨੂੰ ਭੈਣ ਕਹਿੰਦਾ।
ਇਹ ਬੰਦਿਆਂ ਨੂੰ ਕਹਿੰਦੇ ਆ ਲੰਗਰ ਖਾਣ ਆ ਗਏ, ਲੰਗਰ ਖਾਣ ਆ ਗਏ। ਕਿਉਂ? ਸਾਡਾ ਬਾਪ ਦਾ ਘਰ ਹੈ, ਅਸੀਂ ਬਿਨ ਬੁਲਾਏ ਜਾਵਾਂਗੇ, ਅਸੀਂ ਤੇਰੇ ਘਰ ਦਾ ਨਹੀਂ ਖਾਵਾਂਗੇ।
ਪ੍ਰਧਾਨ ਨੇ ਸਾਡੇ ਕੋਲੇ ਗਲਤੀ ਮੰਨੀ ਤੀ। ਉਹ ਕਹਿੰਦਾ ਸੀ ਵੀ ਮੈਂ ਸੰਗਤ ਦੇ ਵਿੱਚ ਐਤਵਾਰ ਨੂੰ ਕੰਨ ਫੜ ਕੇ ਮਾਫੀ ਵੀ ਮੰਗੂੰਗਾ ਤੇ ਜਿਹੜੀ ਆਪਣੀ ਪ੍ਰਧਾਨਗੀ ਉਹ ਤੋਂ ਅਸਤੀਫਾ ਦਊਂਗਾ ਤੇ ਆਪਦੇ ਬੱਚੇ ਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਦਰਬਾਰ ਦੇ ਗੇਟ ਤੇ ਬਿਠਾਊਂਗਾ, ਤੇ ਅੱਜ ਉਹ ਮੁੱਕਰ ਗਿਆ ਇਸ ਗੱਲ ਤੋਂ।
हमारी किश्ती वहाँ डूबी जहाँ अब पानी कम था, हमें तो अपनों ने मारा, गैरों में कहाँ दम था। ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਸਾਡੇ ਬੱਚੇ ਪਾਲੇ ਹੋਏ, ਸਾਡੇ ਹੱਥਾਂ 'ਚ ਪਲੇ, ਉਹਨਾਂ ਨੇ ਅੱਜ ਇਹੋ ਕੰਮ ਕੀਤੇ ਕਿ ਗੁਰਦੁਆਰਾ ਸਾਹਿਬ ਦੀ ਵੀ ਡੀਵੀਆਰ ਚੋਰੀ ਅੰਦਰੋਂ ਕੱਢ ਕੇ ਲੈ ਗਏ।
ਕਹਿੰਦਾ ਪ੍ਰਧਾਨ ਸਾਹਿਬ ਸੋਲਾਂ ਸੌ ਰੁਪਏ ਲੈਂਦੇ ਨੇ ਬੀਬੀਆਂ ਦੇ ਵਿੱਚੋਂ, ਠੀਕ ਹੈ ਨਾ, ਅਰਦਾਸ ਦੇ ਪੇਟਿਆਂ ਦੇ ਵਿੱਚੋਂ। ਬਾਕੀ ਹੋਰ ਕੋਈ
ਤੁਹਾਨੂੰ ਜਿਹੜੀ ਫਾਰਗ ਹੋਣ ਦੀ ਗੱਲ ਕਰੀ ਹੈ ਤੁਸੀਂ, ਵੀਡੀਓ ਕਹੀ ਹੈ ਤੇ
ਹਾਂ, ਉਹਦੇ ਵਿੱਚ ਮੈਨੂੰ ਕਿਹਾ ਭਾਈ ਸਾਹਿਬ ਤੁਸੀਂ ਕਰ, ਮੈਨੂੰ ਪਹਿਲਾਂ ਤਾਂ ਜਵਾਬ ਦੇਣ ਲੱਗੇ ਸੀ, ਫਿਰ ਕਹਿੰਦੇ ਕਿ ਭਾਈ ਸਾਹਿਬ ਤੁਹਾਡੀ ਘਰ ਦੀ ਨੇ ਫਾਇਰਿੰਗ ਕੀਤੀ ਹੈ ਵੀਡੀਓ, ਤੇ ਕਿ ਆਪਣੀ ਘਰ ਦੀ ਨੂੰ ਤੇ ਕਹਿੰਦੇ ਤੁਸੀਂ ਕਰ ਰੱਖੋ, ਤੁਸੀਂ ਰਹਿ ਜਾਓਗੇ।
ਮੈਨੂੰ ਕੋਈ ਦੁੱਖ ਨਹੀਂ ਆ ਕਿ ਮੇਰਾ, ਪਰ ਗੁਰੂ ਰਾਮਦਾਸ ਸਾਹਿਬ ਦੇ ਦਰ ਨੂੰ ਬਦਨਾਮ ਕੀਤਾ ਇਹਨਾਂ ਨੇ। ਉਹ ਦੇਖੇਗਾ ਨਹੀਂ ਦੇਖੇਗਾ, ਉਹ ਦੇਖੇਗਾ। ਯਾਦ ਰੱਖਿਓ, ਇਹ ਗੱਲ ਨੂੰ ਯਾਦ ਰੱਖਿਓ, ਇੱਕ ਇੱਕ ਨੂੰ ਦੇਖੇਗਾ, ਨਾ ਦੇਖਿਆ ਤੇ ਮੈਨੂੰ ਜੋ ਕਹੇ ਕਰਨਾ।
Law of land will prevail. Constitution ਔਰ ਲਾਅ ਦੇ ਅੱਗੇ ਕੋਈ ਜਿਹੜੇ ਸਭ ਇੱਕ ਬਰਾਬਰ ਨੇ। ਜਦੋਂ ਮੈਂ ਨਿਹੰਗ ਸਿੰਘਾਂ ਨੂੰ ਸਮਝਾਇਆ ਤੇ ਇਹ ਵੀ ਨਾਲ ਦੀ ਨਾਲ ਗੱਲ ਸਮਝ ਗਏ ਨੇ ਤੇ ਹੁਣ ਥਾਣੇ ਜਾ ਕੇ ਬਿਆਨ ਦੇਣਗੇ ਔਰ ਬਿਆਨਾਂ ਮੁਤਾਬਕ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ।
ਤੇ ਹੁਣ ਜਾਣ ਕੇ ਪਿੱਛੇ ਲੁੱਕ ਗਏ।
ਪੱਗ ਕਿਹੜੇ ਮੁੰਡੇ ਨਾਲ ਤਾਰੀ ਹੈ?
ਪੱਗ ਉਹਦੇ ਵੱਡੇ ਮੁੰਡੇ ਨੇ ਲਾਈ ਆ, ਪ੍ਰਧਾਨ ਨਿਰਭੈਜੀਤ ਸਿੰਘ ਹਨੀ। ਮੋਟਾ ਆ ਜਿਹੜਾ ਪ੍ਰਧਾਨ ਦਾ ਵੱਡਾ ਮੁੰਡਾ, ਜਿਹਨੂੰ ਕਹਿੰਦੇ ਆ ਛੋਟਾ।
ਉਰੇ ਆ ਕੇ ਉਰੇ ਆ ਕੇ ਪਹਿਲ ਕੀ ਨਿਹੰਗ ਸਿੰਘਾਂ ਵੱਲੋਂ ਕੀਤੀ ਗਈ ਹੈ?
ਪਹਿਲਾਂ ਉਹਨੇ ਬੋਲਿਆ ਨਿਹੰਗ ਨੂੰ ਵੀ ਇਹ ਉਹ ਲੈਣਾ, ਤੁਸੀਂ ਕਿਵੇਂ ਆ ਗਏ ਸਾਡੇ ਗੁਰਦੁਆਰੇ? ਪੁੱਛੋ ਇਹਨਾਂ ਦਾ ਪਿਓ ਦਾ ਗੁਰਦੁਆਰਾ ਹੈ, ਜਿਹੜੇ ਨਾਲ ਅੱਡੇ ਅੱਡੇ ਖੜੇ ਆ ਵੀ ਅੱਤ ਵਾਰ ਮੈਂ ਗਰਾਈ ਇਕੱਠੀ ਨਹੀਂ ਕਰਾਂਗਾ, ਚੁਪਹਿਰੇ ਦੇ ਨਾਲ ਹੀ ਜਾਵਾਂਗਾ। ਦੱਸੋ ਤੁਸੀਂ ਆਏ ਨਹੀਂ?
ਅਸੀਂ ਗੁਰਦੁਆਰਾ ਸਾਹਿਬ ਤੇ ਆਵਾਂਗੇ।
ਗੁਰਦੁਆਰਾ ਸਾਹਿਬ ਤੇ ਰੋਜ਼ ਆਓ,
ਗੁਰਦੁਆਰੇ ਵਿੱਚ ਹੀ ਚੱਲ ਰਿਹਾ।
ਗੁਰਦੁਆਰਾ ਸਾਹਿਬ ਤੇ ਰੋਜ਼ ਆਓ, ਤੁਸੀਂ ਸੇਵਾ ਕਰੋ।
ਕੰਮ ਤਾਂ ਗੁਰਦੁਆਰੇ ਵਿੱਚ ਹੀ ਚੱਲ ਰਿਹਾ।
ਅਸੀਂ ਗੁਰਦੁਆਰਾ ਸਾਹਿਬ ਤੇ ਆਵਾਂਗੇ।
ਪ੍ਰਧਾਨ ਨਾਲ ਤਾਂ ਰੋਜ਼ ਰਹਿੰਦੇ।
ਇਹ ਪੋਚਾ ਲਾਉਂਦੇ ਨੇ।
ਇੱਕ ਮਿੰਟ,
ਅੱਗੇ ਹੋ, ਅੱਗੇ ਆਓ ਥੋੜ੍ਹਾ।
ਪੋਚਾ ਲਾਉਂਦੇ ਨੇ
ਭਾਜੀ, ਇਹਦਾ ਪੀਏ ਕਹਿੰਦਾ ਕਹਿੰਦਾ ਗਰਾਈ ਕਰਨ ਜਾਂਦੇ, ਮੈਂ ਮੁੰਡੇ ਨਹੀਂ ਆ ਕੇ ਗਰਾਈ ਇੰਨੇ ਮੈਨੂੰ ਦੇ ਦੇ, ਇੰਨੇ ਤੂੰ ਲੈ ਲੈ।
ਇਹ ਗੱਲ ਗਲਤ ਹੈ।
ਚਲੋ ਮੇਰੀ ਮੇਰੀ ਇੱਕ ਹੋਰ ਗੱਲ ਸੁਣੋ, ਦੋ ਮਿੰਟ ਖੜ ਜਾਓ।
ਚੱਲ ਇੱਥੇ ਹੈ।
ਮੁੰਡੇ ਦੀ ਹਰਕਤ, ਮੁੰਡੇ ਦੀ, ਦੋ ਮਿੰਟ ਖੜ ਜਾਓ। ਮੁੰਡੇ ਦੀ ਹਰਕਤ ਹੁਣ ਬਾਹਰ ਆਈ ਹੈ, ਪਿਓ ਦਾ ਕਦੋਂ ਦਾ ਕਰ ਰਿਹਾ ਕੰਮ, ਉਹਦਾ ਕਿਹੜਾ ਤੁਹਾਨੂੰ ਨਹੀਂ ਪਤਾ।
ਦੋਨੇ ਜਣੇ ਹੋਣੇ ਚਾਹੀਦੇ।
ਮੇਰੀ ਸੁਣੋ ਗੱਲ,
ਸਾਡੇ ਸਾਹਮਣੇ ਗੁਰੂ ਸਾਹਿਬ ਸਾਡੇ ਗੁਰੂ ਸਾਹਿਬ ਨੇ ਫਤਵਾ ਦਿੱਤਾ ਸੀ, ਅਸੀਂ ਕਿਉਂ ਨਹੀਂ ਦੇ ਸਕਦੇ? ਅਸੀਂ ਸਿੱਖਾਂ ਦੇ ਬੱਚੇ ਆ, ਸਿੱਖਾਂ ਦੀਆਂ ਧੀਆਂ ਵਾਂ। ਵੀਰੇ, ਮੇਰੀ ਗੱਲ ਸੁਣੋ, ਇਸ ਜਗ੍ਹਾ ਇਹ ਪਾਇਆ ਸੀ, ਸਾਨੂੰ ਕਹਿੰਦਾ ਸਾਡੇ ਚ ਇੰਨਾ ਦਮ ਹੈ, ਤੁਹਾਡੀ ਇੰਨੀ ਜਗ੍ਹਾ ਵੀ ਲੈ ਲਾਂਗੇ।
ਮਾਫੀ ਮੰਗ ਲਵਾਂਗੇ, ਕਰੋ ਗੱਲ।
ਖਰਚਾ ਵੀ ਹੱਥ
ਤੁਸੀਂ ਵੀ ਖੜੇ ਸੀ।
ਫੜ ਲਓ ਜੀ,
ਲਓ ਜੀ, ਦਮ ਹੈ, ਇਹ ਵੀ ਲੈ ਲਾਂਗੇ।
ਮੇਰੀ ਰੱਬ ਨੂੰ ਜਾਣ ਦੇਣੀ ਆ।
ਅਸੀਂ ਵੀ ਬਾਬਾ ਦੀਪ ਸਿੰਘ ਨੂੰ ਦੇਣੀ ਹੈ। ਇਹਨਾਂ ਨੇ ਇਹ ਵਰਡਿੰਗ ਬੋਲੀ ਸੀ, ਮੈਂ ਕਿਹਾ ਗੁਰੂ ਘਰ ਦੇ ਨਾਲ ਲੋਕਾਂ ਦੇ ਘਰ ਵੀ ਲੈ ਲਾਂਗੇ, ਕਦੀ ਵੀ ਨਹੀਂ ਹੋਏਗਾ।
ਉਹਨਾਂ ਦਾ ਮੂੰਹ ਤੇ ਕਰਾਓ ਨਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਪਾਂ ਉਹ ਗੱਲ ਨਹੀਂ ਕਰਨੀ, ਖੜ ਜਾ।
ਖਰਚਾ ਸ਼ਿੰਤੀ, ਸ਼ਿੰਤੀ ਖਰਚਾ ਦੋ ਮਿੰਟ।
ਕੁੜੀਆਂ ਲਿਆਂਦੇ ਨੇ ਪੀਜੀ ਵਾਲੀਆਂ, ਪੀਜੀ ਵਾਲੀਆਂ ਕੁੜੀਆਂ ਲਿਆਂਦੇ ਨੇ ਇਹ।
ਇੱਕ ਮਿੰਟ ਖੜੇ।
ਆਹ ਦੇਖੋ, ਕਹਿ ਰਹੀਆਂ ਸਾਹਮਣੇ। ਹੁਣ ਤੁਸੀਂ ਉਹਨਾਂ ਨੂੰ
ਓਏ ਦਾ ਯਾਰ, ਉਹਨਾਂ ਦੇ ਨਾਲ ਉਹਨਾਂ ਦੀ ਸਾਥ ਦੇਣਗੇ।
ਉਹਨਾਂ ਦੇ ਨਾਲ ਹੈ, ਗੁਰੂ ਦਾ ਸਿੱਖ ਨਹੀਂ ਹੈ। ਅੱਜ ਗੁਰੂ ਦੀ ਬੇਅਦਬੀ ਹੋਈ ਹੈ।
ਵਾਹ ਵਾਹ, ਉਹ ਬਾਰੇ ਤੁਸੀਂ ਨਾਲ, ਤੁਸੀਂ ਹਜੇ ਵੀ ਉਹਨਾਂ ਦਾ ਪੱਖ ਲੈ ਰਹੇ।
ਪੰਜ ਸਾਲ ਦਾ ਥੋੜਾ, ਪੰਜ ਸਾਲ ਦਾ ਡਾਟਾ, ਪੰਜ ਸਾਲ ਦਾ ਡਾਟਾ।
ਮੂੰਹ ਤੇ ਦਾੜੀ ਆਈ ਪਈ ਆ, ਤੁਸੀਂ ਕਹਿੰਦੇ ਬੱਚਾ ਉਹ।
ਤੁਸੀਂ ਭਾਈ ਸਾਹਿਬ ਇਦਾਂ ਨਾ ਇਦਾਂ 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 ਦੀਆਂ ਗੱਲਾਂ ਨਾ ਕਰੋ ਜਿੱਦਾਂ ਮੈਂ ਤੁਹਾਨੂੰ ਕਰੀਏ?
ਤੁਸੀਂ ਦੱਸੋ ਕਿੱਦਾਂ ਗੱਲ ਤੁਸੀਂ ਦੱਸੋ।
ਤੁਸੀਂ ਇਹ ਗੱਲਾਂ ਨਾ ਸਾਨੂੰ, ਮੈਂ ਮੇਰੀ ਗੱਲ
ਤੁਸੀਂ ਦੱਸੋ
ਮਹਾਰਾਜ, ਤੁਸੀਂ ਦੱਸੋ ਕਿੱਦਾਂ ਕਿੱਦਾਂ ਗੱਲ।
ਪੰਜ ਸਾਲ ਦਾ ਥੋੜਾ ਜਿਹੜਾ ਉਹਨੂੰ ਡਾਟਾਂਗੇ।
ਪੰਜ ਸਾਲ ਦਾ ਬੱਚਾ ਉਹ।
ਸਾਰੀ ਉਮਰ ਕੱਢ ਲਈ।
ਤੂੰ ਦੱਸੋ ਬੋਲੀ ਕਿਵੇਂ ਕਰੀਏ ਗੱਲ?
ਉਹਨੂੰ
ਬਾਬਾ ਜੀ ਬਾਹਰ ਗੱਲ ਕੈਂਪ ਦੇ ਹੋ ਤੁਸੀਂ, ਬੋਲੋ।
ਬਾਹਰ ਗੱਲ ਕਰਦੇ ਆ ਜੀ, ਸਾਰੇ ਆ ਗਏ।
ਮਾਰੇ ਬਾਪੂ ਦੇ ਕੋਲ ਬੈਠੇ ਆ, ਗਲਤ ਗੱਲ ਨਹੀਂ ਕਰ ਰਹੇ, ਗਾਲ ਨਹੀਂ ਕਰ ਰਹੇ, ਉੱਚੀ ਆਵਾਜ਼ ਦੀ ਗੱਲ ਕਰ ਰਹੇ।
ਮੇਰੀ ਇਹੀ ਹਰਕਤ ਕਿਸੇ ਬੰਦੇ ਨੇ, ਮੋਨੇ ਨੇ ਕਰੀ ਹੁੰਦੀ ਜਾਂ ਕਿਸੇ
ਉਹਦੇ ਕੋਲ ਹੀ ਬੈਠ ਕੇ ਨਿਬੇੜਨਾ ਹੈ।
ਤੁਸੀਂ ਆਪ ਚੁੱਕਦੇ।
ਅਸੀਂ ਤੁਹਾਡੇ ਕੋਲ ਆਏ ਆ,
ਤੁਸੀਂ ਕੁੱਟ ਮਾਰ ਦੇਣਾ ਸੀ।
ਤੁਸੀਂ ਆਪ
ਇਹ ਪ੍ਰਧਾਨ ਦਾ ਜਵਾਕ ਆ ਤਾਂ ਬਦਮਾਸ਼ੀ ਕਰ ਰਹੇ ਹੋ।
ਮੈਂ ਮੈਂ ਬਿਲਕੁਲ ਬਿਲਕੁਲ ਮੈਂ ਨਾ ਲਿਹਾਜ਼ ਕਰਦਾ,
ਉਹਨੂੰ ਲਿਆਓ ਫਿਰ, ਉਰੇ ਲਿਆਓ। ਉਰੇ ਲਿਆਓ ਫਿਰ, ਜੇ ਲਿਹਾਜ਼ ਨਹੀਂ ਕਰਦੇ ਉਰੇ ਲਿਆਓ।
ਮੈਂ ਨਾ ਲਿਹਾਜ਼ ਕਰਾਂ ਨਾ ਬਦਮਾਸ਼ੀ ਕਰਾਂ।
ਤੁਸੀਂ ਉਹਨੂੰ ਉਰੇ ਲਿਆਓ, ਨਹੀਂ ਫਿਰ ਆਪਦੇ ਅਸੀਂ ਆਪਦੇ ਹਿਸਾਬ ਨਾਲ ਲਿਆਵਾਂਗੇ, ਨਹੀਂ ਤੁਸੀਂ ਉਹਨੂੰ ਉਰੇ ਲਿਆਓ।
ਹਾਂ ਬਿਲਕੁਲ।
ਹਾਂ,
ਤੁਸੀਂ ਟਾਈਮ ਰੱਖ ਲਓ।
ਟਾਈਮ ਨਹੀਂ ਰੱਖਣਾ।
ਬਦਮਾਸ਼ ਹੋ ਤੁਸੀਂ, ਟਾਈਮ ਰੱਖੋਗੇ ਸਾਡੇ ਨਾਲ? ਨਹੀਂ, ਟਾਈਮ ਰੱਖੋਗੇ? ਟਾਈਮ ਦਾ ਕੀ ਮਤਲਬ?
ਮੈਂ ਵੀ ਸਿੰਘ ਮੈਂ ਤੁਹਾਡੀ ਸਿੰਘ ਏਦਾਂ
ਟਾਈਮ ਦਾ ਕੀ ਮਤਲਬ? ਤੁਸੀਂ ਕਹਿ ਰਹੇ ਹੋ ਟਾਈਮ ਰੱਖੋ।
ਮਾੜੀ ਚੰਗੀ ਨਹੀਂ ਗਈ।
ਵੀਰ ਜੀ, ਤੁਸੀਂ ਗੱਲ ਹੀ ਤੇਰੀ ਗਲਤ ਗੱਲਾਂ ਗਲਤ ਕੀਤੀਆਂ ਤੁਸੀਂ ਅਸੀਂ ਤੁਹਾਨੂੰ ਕਿੰਨੇ ਪਿਆਰ ਨਾਲ ਬੁਲਾਇਆ, ਤੁਸੀਂ ਪਿਆਰ ਨਾਲ ਆਰਾਮ ਨਾਲ ਗੱਲ ਕਰੋ।
ਨਹੀਂ ਲੱਕੀ ਜੀ, ਦੇਖੋ ਮੇਰੀ ਲੱਕੀ ਜੀ, ਮੇਰੀ ਗੱਲ ਸੁਣੋ।
ਤੁਸੀਂ ਯਾਰ ਇਹਨੂੰ ਮੁਜਰਾ ਬਣਾ ਰਹੇ
ਬੱਚੇ ਨੇ ਨਹੀਂ
ਮੁਜਰਾ ਬਣਾ
ਤੁਸੀਂ ਕਹਿੰਦੇ ਮੇਰੇ ਨਾਲ ਗੱਲ ਨਾ ਕਰੋ, ਮੈਂ ਦੇਖ ਲਵਾਂਗਾ।
ਬਾਬਾ ਜੀ ਨੂੰ ਬੁਲਾਓ।
ਮੈਂ ਕਹਿ ਰਿਹਾ ਮੈਂ
ਵੀਹ ਪੱਚੀ ਸਾਲ ਦਾ ਉਹ, ਪੰਜ ਸਾਲ ਦਾ ਬੱਚਾ।
ਤੁਸੀਂ ਕਹਿੰਦੇ ਜੋ ਕਰਨਾ ਕਰ ਲੋਗੇ, ਦਰਬਾਰ ਤੁਸੀਂ ਕਿਹਾ ਮੈਂ ਤੁਹਾਨੂੰ ਦੇਖਾਂਗਾ।
ਮੈਂ ਬਿਲਕੁਲ ਨਹੀਂ ਕਿਹਾ, ਬਿਲਕੁਲ ਨਹੀਂ ਕਿਹਾ।
ਤੁਸੀਂ ਲੋਕਾਂ ਦੀਆਂ ਕੁੜੀਆਂ ਖਰਾਬ ਕਰ ਰਹੇ ਹੋ ਯਾਰ।
ਬਾਬਾ ਜੀ, ਥੋੜੇ ਦਿਨ ਪਹਿਲਾਂ ਦੀ ਗੱਲ ਹੈ ਜੇ
ਉਹ ਤੁਸੀਂ ਇਹ ਕਿਹੜਾ ਕਹਿੰਦਾ ਉਹ ਕਿਹੜਾ ਕਹਿੰਦਾ ਕੁੜੀਆਂ ਖਰਾਬ ਕਰ ਰਿਹਾ?
ਪੱਗ ਦਾ ਬਸ ਜੀ ਬਸ।
ਬਾਬਾ, ਡੀਵੀਆਰ ਕਢਾਓ ਜਾਂਦੀ ਪਹਿਲਾਂ, ਉਹਦੇ ਚ ਹੋਰ ਹੋਣ ਦਾ ਕੁਛ।
ਬਹੁਤ ਕੁਝ ਹੈ, ਬਹੁਤ ਕੁਝ ਬਾਜੋ
ਡੀਵੀਆਰ ਕਢਾਓ।
ਤੁਹਾਡੇ ਘਰਾਂ ਦੇ ਵਿੱਚ ਨੇ ਕੋਹਲੀ ਸਾਹਿਬ, ਇਹ ਹੋ ਗਏ ਬੇਸ਼ਰਮ, ਇਹਨਾਂ ਦੇ ਘਰਾਂ 'ਚ ਇਹ ਗੱਲਾਂ ਆਮ ਨੇ।
ਪੰਜੋਲੀ
ਉਹ ਤੁਸੀਂ ਤੁਸੀਂ ਨਾ ਮੇਰੀ ਗੱਲ ਨੂੰ ਸੁਣੋ, ਰਿਸਪੈਕਟ ਕਰੋ, ਰਿਸਪੈਕਟ ਲਓ।
ਬਾਬਾ, ਤੁਸੀਂ ਰਿਸਪੈਕਟ ਕਰੋ, ਗੱਲ ਕਰੋ, ਚੱਲਣੇ ਆ ਬੰਦਾ।
ਰਿਸਪੈਕਟ ਲਓ।
ਬਾਬਾ ਜੀ, ਥੋੜੇ ਦਿਨ ਦੀ ਗੱਲ ਹੈ।
ਮਾਮਲਾ ਅਸੀਂ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਕੈਂਪ ਕਲੋਨੀ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਹੈ, ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ। ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ, ਉਹ ਕਹਿੰਦੇ ਐ ਇਹ ਕੋਈ ਅਸ਼ਲੀਲ ਹਰਕਤ ਨਹੀਂ, ਇਹ ਸਿਰਫ ਉਹ ਹਰਕਤ ਹੈ, ਭੈਣ ਭਰਾ ਵੈ, ਜੱਫੀਆਂ ਪਾ ਰਿਹਾ ਹੈ, ਉੱਪਰ ਨੀਚੇ ਅਪ ਡਾਊਨ ਹੋ ਰਿਹਾ ਹੈ। ਇਹ ਕਹਿੰਦੇ ਇਹਦੇ 'ਚ ਕੋਈ ਗਲਤੀ ਨਹੀਂ ਹੈ ਮੇਰੇ ਮੁੰਡੇ ਦੀ, ਪਰ ਬਾਅਦ ਵਿੱਚ ਇਹ ਵਰਡਿੰਗ ਵੀ ਕਹਿ ਰਿਹਾ ਹੈ। ਉਹ ਕਹਿੰਦੇ ਗਲਤੀ ਹੈ, ਕਹਿੰਦਾ ਹਾਂ ਗਲਤੀ ਹੈ। ਅਗਰ ਗਲਤੀ ਨਹੀਂ ਕਹਿ ਰਹੇ, ਤੁਸੀਂ ਦੋ ਪਾਸੇ ਕਿਉਂ ਚੱਲ ਰਹੇ ਹੋ? ਜਾਂ ਕਹੋ ਗਲਤੀ ਹੈ। ਜੇ ਅਸੀਂ ਸੱਕੇ, ਮੈਂ ਕਹਿੰਦੇ ਗੁਰੂ ਦੇ ਇੰਨੇ ਕੁ ਸਿੱਖ ਆ ਨਾ, ਸਿੱਧਾ ਕਹੋ ਹਾਂ ਮੈਂ ਗੁਰੂ ਦਾ ਸਿੱਖ ਹਾਂ, ਉਹਨੇ ਮੇਰੇ ਘਰ ਵਿੱਚ ਗਲਤੀ ਕੀਤੀ ਹੈ, ਮੇਰਾ ਮੁੰਡਾ ਆ ਖੜਾ, ਉਹਨੂੰ ਜੋ ਮਰਜ਼ੀ ਕਰੋ। ਪਰ ਉਸਨੇ ਇਹ ਗੱਲ ਕੀਤੀ, ਨਿਹੰਗ ਸਿੰਘ ਸਾਹਿਬ ਸਾਰੇ ਸਾਡੇ ਇੱਥੇ ਆਏ, ਇੰਨੀ ਇੱਜ਼ਤ ਮਾਣ ਨਾਲ ਸਾਡਾ ਸਤਿਕਾਰ ਕੀਤਾ ਬੀਬੀਆਂ ਦਾ। ਉਹ ਉਹਨਾਂ ਨੂੰ ਕਹਿੰਦੇ ਬਦਮਾਸ਼ੀ ਨਾਲ ਟਾਈਮ ਦੱਸ। ਇਹ ਕੀ ਮਤਲਬ ਹੋਇਆ ਟਾਈਮ ਦੱਸ? ਕਿਉਂ? ਨਿਹੰਗ ਸਿੰਘ ਸਾਡੀ ਧੀਆਂ ਦੀ ਰਾਖੀ ਵਾਸਤੇ ਆਏ ਸੀ, ਉਹਨਾਂ ਨੂੰ ਉਲਟ ਬੋਲਿਆ ਗਿਆ ਵੈ। ਜਿਹੜੇ ਟਾਈਮ ਰੱਖਦੇ ਐ ਉਹਨਾਂ ਨੂੰ ਗੁੰਡਾਗਰਦੀ ਬਦਮਾਸ਼ੀ ਦਾ ਨਾਮ ਦਿੱਤਾ ਜਾਂਦਾ, ਨਾ ਕਿ ਪ੍ਰਧਾਨ ਦਾ ਨਾਮ ਦਿੱਤਾ ਜਾਂਦਾ ਵੈ। ਅਸੀਂ ਅੱਜ ਤੱਕ ਗੁਰੂ ਦੇ ਲੜ ਲੱਗੇ ਆ, ਲੱਗੇ ਰਵਾਂਗੇ, ਪਰ ਆਪਣੇ ਮਹੱਲੇ ਦੇ ਵਿੱਚ ਗੁਰੂ ਦੀ ਬੇਅਦਬੀ ਨਹੀਂ ਹੋਣ ਦਾਂਗੇ। ਜਿਹੜੇ ਜਨਾਨੀਆਂ ਨੇ ਮੂੰਹ ਢੱਕ ਕੇ ਆਪਣੇ ਗੁਰੂ ਦੇ ਲਈ ਨਕਲੀ ਆਪਣੇ ਰੂਪ ਬਣਾ ਕੇ, ਉਹ ਗੁਰੂ ਦੇ ਸਿੰਘਣੀਆਂ ਨਹੀਂ ਹੈ। ਜੇ ਗੁਰੂ ਦੇ ਸਿੰਘਣੀਆਂ ਹੁੰਦੀਆਂ, ਸ਼ਰੇਆਮ ਖੜ ਕੇ ਕਹਿੰਦੀਆਂ ਹਾਂ ਇਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪਰ ਨਹੀਂ, ਉਹ ਚੋਰ ਹੈ, ਉਹ ਚੋਰਨੀਆਂ ਕਹਾਣਗੀਆਂ, ਨਕਲੀ ਸਿੱਖੀਆਂ ਕਹਾਣਗੀਆਂ, ਉਹਨਾਂ ਦੀ ਗਲਤੀ ਹੈ। ਫਿਰ ਉਸ ਤੋਂ ਬਾਅਦ ਫਿਰ ਜਿਹੜੇ ਅਸੀਂ ਸਿੱਖਣੀਆਂ ਵਾ, ਸਾਨੂੰ ਕਹਿਣਗੇ ਅਸੀਂ ਗੁਰਦੁਆਰਾ ਸਾਹਿਬ ਕਹਿੰਦੇ, ਸਾਰਾ ਮਹੱਲਾ ਕਹਿੰਦਾ ਗੁਰਦੁਆਰਾ ਸਾਹਿਬ ਤੁਸੀਂ ਮੱਥਾ ਟੇਕਣ ਨਹੀਂ ਆਉਂਦੇ, ਤੁਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਤੁਸੀਂ ਬਹੁਤ ਆਉਂਦੀਆਂ ਸੀ। ਹੈਂ, ਅਸੀਂ ਕਿਹਾ ਅਸੀਂ ਉੱਥੇ ਜਾਂਦੇ ਆ, ਇਹ ਬੰਦਿਆਂ ਨੂੰ ਕਹਿੰਦੇ ਆ ਲੰਗਰ ਖਾਣ ਆ ਗਏ, ਲੰਗਰ ਖਾਣ ਆ ਗਏ। ਕਿਉਂ? ਸਾਡਾ ਬਾਪ ਦਾ ਘਰ ਹੈ, ਅਸੀਂ ਬਿਨ ਬੁਲਾਏ ਜਾਵਾਂਗੇ, ਅਸੀਂ ਤੇਰੇ ਘਰ ਦਾ ਨਹੀਂ ਖਾਵਾਂਗੇ। ਜੇ ਤੇਰੇ ਬੂਹੇ ਤੇ ਖੜੇ ਆ ਨਾ, ਤੂੰ ਲੱਖ ਜੁੱਤੀਆਂ ਮਾਰ, ਤੇਰੇ ਘਰ ਨਹੀਂ ਵੜਾਂਗੇ, ਪਰ ਸਾਡੇ ਬਾਪ ਦੇ ਘਰ ਤੂੰ ਮਨਾ ਕਰ ਰਿਹਾ ਨਾ, ਮੈਂ ਇਸ ਤੋਂ ਦੁਖੀ ਆ। ਔਰ ਇੱਥੇ ਅੰਦਰ ਕੁੜੀ ਨਾਲ ਨਹੀਂ, ਜਨਾਨੀਆਂ ਨਾਲ ਵੀ ਗੱਲਾਂ ਹੋ ਰਹੀਆਂ, ਕਈ ਵਿਚਾਰੀਆਂ ਗਰੀਬੜੀਆਂ ਜੋ ਅੱਗੇ ਨਹੀਂ ਆ ਰਹੀਆਂ। ਮੈਂ ਸਭ ਨੂੰ ਕਿਹਾ ਤੁਸੀਂ ਆਓ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਕਹਿੰਦੀਆਂ ਨਹੀਂ, ਮੇਰੇ ਬੱਚੇ ਰੁੱਲ ਜਾਣਗੇ, ਮੇਰਾ ਘਰ ਵਾਲਾ ਮੈਨੂੰ ਘਰੋਂ ਕੱਢ ਦੇਗਾ, ਮੈਂ ਅੱਗੇ ਨਹੀਂ ਆਵਾਂਗੀ। ਫਿਰ ਇਸ ਤੋਂ ਬਾਅਦ ਅਸੀਂ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਨਹੀਂ ਮੰਨੀਆਂ। ਫਿਰ ਉਸ ਤੋਂ ਬਾਅਦ ਅਸੀਂ ਇਹ ਮੁੱਦਾ ਖੜਾ ਕੀਤਾ, ਜੇ ਬੱਚਿਆਂ ਨੇ ਗੁਰੂ ਦੇ ਲਈ ਸਾਰਿਆਂ ਨੂੰ ਖੜਾ ਕੀਤਾ ਹੈਨਾ, ਜੇ ਖੜਾ ਕਰ ਹੀ ਦਿੱਤਾ, ਫਿਰ ਉੱਥੇ ਬੱਚੇ ਆਰਾਮ ਨਾਲ ਖੜੇ ਐ, ਆ ਕੇ ਪ੍ਰਧਾਨ ਦੇ ਮੁੰਡੇ ਨੇ ਪੱਗ ਤਾਰਤੀ, ਦੂਜੇ ਦੀ ਦਾੜੀ ਪੱਟਤੀ ਪ੍ਰਧਾਨ ਨੇ, ਪ੍ਰਧਾਨ ਨੇ ਦਾੜੀ ਪੱਟਤੀ। ਜੇ ਅਸੀਂ ਗਰਮ ਨਹੀਂ ਹੋਵਾਂਗੇ, ਗੁੱਸਾ ਨਹੀਂ ਸਾਡੇ ਚ ਆਏਗਾ, ਤੇ ਸਾਨੂੰ ਸਿੱਖਣੀਆਂ ਕੌਣ ਕਹੇਗਾ? ਸਾਡੇ ਚ ਰਗ ਰਗ ਚ ਵਾਹਿਗੁਰੂ ਵਸਦਾ। ਹਾਂ, ਇਹ ਗੱਲ ਬਹੁਤ ਗਲਤ ਹੋਈ ਹੈ, ਬਹੁਤ ਜ਼ਿਆਦਾ ਗਲਤ ਹੋਈ ਹੈ। ਡਰਨ ਦੀ ਲੋੜ ਨਹੀਂ, ਅਸੀਂ ਨਹੀਂ ਡਰਦੇ। ਉਹ ਕਹਿਣਗੇ ਨਾ ਪਰਚੇ ਪਾ ਦਿਓ, ਇਹ ਕਰ ਦੋ, ਫਿਰ ਅਸੀਂ ਗੁਰੂ ਦੀਆਂ ਸਿੱਖਣੀਆਂ ਨਹੀਂ ਹੈਗੀਆਂ ਜੇ ਅਸੀਂ ਇਸ ਗੱਲ ਤੋਂ ਹਾਰ ਗਏ ਤਾਂ। ਹਾਂ,
ਅੰਦਰ ਕੁਝ ਨਹੀਂ ਹੈ, ਅੰਦਰ ਕੋਈ ਐਵੇਂ ਦੀ ਗੱਲ ਨਹੀਂ ਹੋਈ ਸੀ, ਅਸੀਂ ਬੈਠੇ ਸੀ।
ਫੇਰ ਸਾਰਾ ਝੂਠ ਹੈ ਵੀਰ ਜੀ, ਅੱਛਾ, ਮੈਂ ਝੂਠ ਹੋ ਜਾਂਗੀ, ਇਹ ਝੂਠ ਹੋ ਜਾਣਗੇ, ਪਰ ਜਿਹੜੀ ਗੁਰੂ ਮਹਾਰਾਜ ਦੀ ਵੀਡੀਓ ਵਾਇਰਲ ਹੋਈ ਆ, ਉਹ ਕਦੇ ਵੀ ਝੂਠ ਨਹੀਂ ਹੋਏਗੀ।
ਝੂਠ ਹੈ, ਸਾਰਾ ਝੂਠ ਹੈ, ਸਭ ਝੂਠ ਹੈ। ਸਭ ਝੂਠ ਹੈ। ਝੂਠ ਹੈ, ਸਭ
ਝੂਠ ਝੂਠ ਹੈ।
ਹਾਂ, ਕਦੇ ਵੀ ਝੂਠ ਨਹੀਂ ਹੋਏਗੀ।
ਸ਼ਰੇਆਮ ਹੈ, ਸ਼ਰੇਆਮ ਹੈ, ਸ਼ਰੇਆਮ ਹੈ।
ਸ਼ਰੇਆਮ, ਮੀਡੀਆ ਦੇ ਸਾਹਮਣੇ ਉਹਨਾਂ ਨੇ ਇਹ ਵਰਡਿੰਗ ਬੋਲੀ ਪ੍ਰਧਾਨ ਸਾਹਿਬ ਨੇ, ਕਹਿੰਦੇ ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਪਰ ਲਾਸਟ ਵਿੱਚ ਕਹਿੰਦੇ ਗਲਤੀ ਕੀਤੀ ਹੈ, ਕਹਿੰਦੇ ਹਾਂ ਕੀਤੀ ਹੈ। ਜੇ ਉਹਨਾਂ ਨੇ ਇਹ ਵੀ ਕਹਿਤਾ, ਫਿਰ ਦੋ ਗੱਲਾਂ ਕਿਉਂ ਕਰ ਰਹੇ ਆ? ਫਿਰ ਜਦੋਂ ਨਿਹੰਗ ਸਿੰਘਾਂ ਨੇ ਕਿਹਾ ਤੁਸੀਂ ਬੁਲਾਓ ਬੱਚੇ ਨੂੰ, ਫਿਰ ਬੱਚਾ ਕਿਉਂ ਨਹੀਂ ਆਇਆ? ਜੇ ਅਸੀਂ ਉਹਨਾਂ ਨੂੰ ਜੇ ਅਸੀਂ ਟਾਈਮ ਦੇਤਾ ਸੀ ਉਹਨਾਂ ਨੂੰ, ਬੈਠ ਕੇ ਅਸੀਂ ਗੱਲ ਕਰਾਂਗੇ, ਫਿਰ ਉਹ ਕਿਉਂ ਉਹਨਾਂ ਨੇ ਹੱਥ ਪਾਈ ਕੀਤੀ? ਉਹ ਪ੍ਰਧਾਨ ਨਹੀਂ ਕਹਾਉਣ ਦੇ ਲਾਇਕ, ਉਹ ਬਦਮਾਸ਼ ਹੈ।
ਜੀਤ ਕੌਰ ਹੈ ਜੀ।
ਇਹ ਜਿਹੜਾ ਗੱਲਬਾਤ ਹੋਈ ਹੈ, ਕਿ ਤੁਹਾਡੇ ਨੌਲੇਜ ਵਿੱਚ ਹੈਗੀ?
ਮੇਰੇ ਨੌਲੇਜ 'ਚ ਇਹ ਗੱਲ ਹੈ, ਦੇਖੋ ਜਿਹੜੀ ਬੱਚੀ ਹੈਗੀ ਉਹ ਮੇਰੇ ਪੀਜੀ 'ਚ ਰਹਿੰਦੀ ਹੈ। ਇਹਨਾਂ ਦਾ ਪ੍ਰਧਾਨ ਸਾਹਿਬ ਦਾ ਬੇਟਾ ਮੇਰਾ ਬੇਟਾ ਹੈ, ਉਹ ਬਚਪਨ ਤੋਂ ਹੀ ਮੈਂ ਪਾਲਿਆ ਉਹਨੂੰ, ਮੇਰੇ ਬੱਚਿਆਂ ਵਰਗਾ ਹੈ। ਇਹਨਾਂ ਦੇ ਸਾਰੇ ਬੱਚੇ ਮੇਰੇ ਬੱਚੇ ਨੇ। ਉਹ ਮੇਰੇ ਘਰ ਆਂਦਾ ਜਾਂਦਾ, ਸਾਰੀਆਂ ਮੇਰੀ ਆਪਣੀ ਬੇਟੀ ਇੱਕ ਹੈਗੀ ਹੈ, ਉਹ ਸਾਰੇ ਆਪਸ 'ਚ ਭੈਣ ਭਰਾ ਦੀ ਤਰ੍ਹਾਂ ਨੇ। ਅਸੀਂ ਇੱਥੇ ਹਰ ਸਾਲ ਗੁਰੂ ਰਾਮਦਾਸ ਦੀਵਾਨ ਹਾਲ 'ਚ ਆ ਕੇ ਤਿੰਨ ਤਿੰਨ ਵਜੇ ਤੱਕ ਰਾਤ ਨੂੰ ਧੁਆਈ ਦੀ ਸੇਵਾ, ਵਿਛਾਈ ਦੀ ਸੇਵਾ, ਸਜਾ ਗੁਰਦੁਆਰਾ ਸਾਰਾ ਸਜਾਣਾ, ਅਸੀਂ ਬੱਚਿਆਂ ਸਮੇਤ, ਇਹਨਾਂ ਦੇ ਬੇਟੇ, ਮੇਰੀ ਬੱਚੀਆਂ ਸਾਰੀਆਂ ਅਸੀਂ ਰਲ ਕੇ ਕਰਦੇ ਹਾਂ।
ਤੁਸੀਂ ਵੀਡੀਓ ਦੇਖੀ ਹੈ? ਨਿਹੰਗ ਸਿੰਘ ਵੱਲੋਂ ਕਿਹਾ ਗਿਆ ਕਿ ਅਸ਼ਲੀਲ ਹਰਕਤਾਂ ਵਗੈਰਾ
ਦੇਖੀ ਹੈ ਵੀਰ ਜੀ। ਵੀਰ ਜੀ ਦੇਖੋ, ਅਸੀਂ ਦੇਖੀ ਹੈ ਮੈਂ ਵੀਡੀਓ, ਮੈਂ ਉਹਦੇ ਕੋਲ ਬੈਠੀ ਪਈ ਹਾਂ, ਤੁਸੀਂ ਦੇਖੋ ਧਿਆਨ ਨਾਲ, ਮੈਂ ਬੱਚੇ ਦੀ ਮਾਂ, ਮੈਂ ਕੋਲ ਬੈਠੀ ਪਈ ਹਾਂ। ਜੇ ਇਦਾਂ ਦੀ ਕੋਈ ਹਰਕਤ ਹੁੰਦੀ ਤੇ ਮੈਂ ਮਨਾ ਕਰਦੀ ਬੱਚਿਆਂ ਨੂੰ, ਕਿਉਂਕਿ ਭੈਣ ਭਰਾ ਨੇ, ਉਹ ਇਦਾਂ ਦੀ ਹਰਕਤ ਨਹੀਂ ਕਰ ਸਕਦੇ। ਆਪਸ ਵਿੱਚ ਮਜ਼ਾਕ ਚੱਲ ਰਹੀ ਹੈ ਇੱਕ ਚੋਕਲੇਟ ਨੂੰ ਲੈ ਕੇ। ਉਸ ਬੱਚੀ ਨੇ ਸੈਬੀ ਕੋਲੋਂ ਚੋਕਲੇਟ ਖੋਈ, ਉਹ ਚੋਕਲੇਟ ਖੋਣ ਪਿੱਛੇ ਆਪਣੀ ਆਪਸ ਹੱਥ ਪਾਈ ਪਏ ਬਸ।
ਨਿਹੰਗ ਸਿੰਘਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਦਰਬਾਰ ਸਾਹਿਬ ਦੇ ਅੰਦਰ ਜਿਹੜੇ
ਦੇਖੋ, ਹਾਂ ਠੀਕ ਹੈ, ਉਹ ਅਸੀਂ ਮੰਨਦੇ ਹਾਂ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਅਸੀਂ ਅਕਾਲ ਤਖਤ ਤੋਂ ਆਪਣੀ ਮਾਫੀ ਮੰਗ ਚੁੱਕੇ ਹਾਂ, ਅਸੀਂ ਉਹਨਾਂ ਵੱਲੋਂ ਕਹਿ ਚੁੱਕੇ ਹਾਂ, ਆਪਣੀ ਆਪਣੀ ਐਪਲੀਕੇਸ਼ਨ ਵੀ ਦੇ ਚੁੱਕੇ ਹਾਂ। ਜਿਵੇਂ ਸਾਨੂੰ ਅਕਾਲ ਤਖਤ ਵੱਲੋਂ ਹੁਕਮ ਆਏਗਾ, ਅਸੀਂ ਉਵੇਂ ਆਪਣੀ ਸਜ਼ਾ ਭੁਗਤਣ ਲਈ ਤਿਆਰ ਹਾਂ। ਅਗਰ ਤੁਹਾਨੂੰ ਲੱਗਦਾ ਕਿ ਬੱਚਿਆਂ ਨੇ ਗਲਤ ਕੀਤਾ।
ਬੇਟੀ ਦੀ ਉਮਰ ਕਿੰਨੀ?
ਬੇਟੀ ਦੀ ਉਮਰ ਵੀਹ ਸਾਲ ਹੈ।
ਜੋਸ਼ੀ ਜੋਸ਼ੀ
ਠੀਕ ਹੈ, ਠੀਕ। ਇਹ ਬਿੰਟੀ ਜੀ, ਕੀ ਮਾਮਲਾ ਕੀ ਹੈ ਇਹ ਵਾਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬੜਾ ਦੁੱਖ ਹੈ ਕਿ ਅੱਜ ਜੋ ਅੱਜ ਹੋਇਆ ਜਾਂ ਉਹ ਪਹਿਲਾਂ ਹੋਇਆ। ਅੱਜ ਤੋਂ ਲਗਭਗ ਸੱਤ ਅੱਠ ਮਹੀਨੇ ਪਹਿਲਾਂ ਅਕਤੂਬਰ 'ਚ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਸੀਗਾ। ਪ੍ਰਕਾਸ਼ ਪੁਰਬ ਦੇ ਉੱਤੇ ਬੱਚੇ ਰਾਤ ਨੂੰ ਅੰਦਰ ਸਜਾਵਟ ਕਰਦੇ ਨੇ ਤੇ ਬਾਰਾਂ ਬਾਰਾਂ, ਇੱਕ ਇੱਕ, ਦੋ ਦੋ ਵਜੇ ਤੱਕ ਕਰਦੇ ਨੇ ਬੱਚਿਆਂ ਬੱਚੇ ਸਾਰੇ ਰਲ ਮਿਲ ਕੇ। ਉਹ ਉਹਦੀਆਂ ਵੀਡੀਓ ਜਿਹੜੀਆਂ ਦੁਬਾਰਾ ਇੱਕ ਹੋਰ ਵੀ ਵੀਡੀਓ ਆ ਗਈਆਂ, ਉਹ ਕਰ ਰਹੇ ਨੇ, ਦਿਖਾ ਦੇਣਾ ਤੁਹਾਨੂੰ, ਜਿਹੜੀਆਂ ਉਹ ਕਰ ਰਹੇ ਨੇ। ਤੇ ਬੱਚੀਆਂ ਬਾਰਾਂ ਹੋ ਗਏ, ਇੱਕ ਉਹਨਾਂ ਦੇ ਬਾਅਦ ਨੂੰ ਬਰਗਰ ਖਾ ਰਹੇ ਨੇ, ਦਿਖਾਇਆ, ਉਹ ਵੀ ਖਾ ਰਹੇ ਨੇ, ਉਹ ਨਹੀਂ ਆਈਆਂ। ਕੁਝ ਬੰਦੇ ਪਰਲੇ ਪਾਸੇ ਵੀ ਖੜੇ ਨੇ। ਉਹ ਬੱਚੇ ਅਮ, ਜਿਹੜਾ ਮੇਰਾ ਬੇਟਾ ਹੈ, ਉਹ ਉਹ ਸਾਹਮਣੇ ਘਰ ਹੈ, ਉਹਨਾਂ ਦੇ ਘਰ ਹੀ ਰਹਿੰਦਾ ਹੈ, ਉਹ ਭੈਣ ਭਰਾਵਾਂ ਵਾਂਗ ਰਹਿੰਦੇ ਨੇ ਸਾਰਾ ਦਿਨ, ਮਤਲਬ ਉੱਥੇ ਹੀ ਰਹਿੰਦੇ ਬੱਚਿਆਂ ਵਾਂਗ ਰਹੇ ਆ। ਉਹਨਾਂ ਨੇ ਆਪਸ 'ਚ ਕਿਤੇ ਆਪਸ ਕਰ ਕਰਦੇ ਨੇ। ਉਹ ਕਿਤੇ ਤੁਹਾਡੇ ਸਾਹਮਣੇ ਜੋ ਤੁਸੀਂ ਦੇਖਿਆ, ਸਾਰਿਆਂ ਨੇ ਦੇਖਿਆ। ਮੈਂ ਹਰ ਬੰਦੇ ਨੂੰ ਕਿਹਾ ਵੀ ਆਰਾਮ ਨਾਲ ਦੇਖੋ। ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਨਹੀਂ, ਹਾਸਾ ਮਜ਼ਾਕ ਕਰ ਰਹੇ ਨੇ, ਕੋਈ ਗਲਤ ਨਹੀਂ ਕਰ ਰਹੇ। ਮੈਨੂੰ ਜੋ ਕਿਹਾ ਗਿਆ, ਇੰਨੀ ਦੇਰ ਨੂੰ ਮੈਨੂੰ ਕੱਲ੍ਹ ਪਤਾ ਲੱਗਿਆ ਤੇ ਕੱਲ੍ਹ ਕੁਝ ਸਿੰਘ ਆ ਗਏ ਇੱਥੋਂ, ਨਿਹੰਗ ਸਿੰਘ ਤੂਫਾਨ ਸਿੰਘ ਹੋਰੀ, ਉਹ ਆਏ ਮੇਰੇ ਕੋਲ ਅੰਦਰ ਬੈਠੇ। ਮੈਂ ਉਹਨੂੰ ਬੜੇ ਅਦਬ ਸਤਿਕਾਰ ਨਾਲ, ਪਿਆਰ ਨਾਲ, ਕਿਉਂਕਿ ਸਿੰਘ ਬਾਣੇ ਦੇ ਰੂਪ 'ਚ ਨੇ, ਮੈਂ ਉਹਨਾਂ ਨੂੰ ਕਿਹਾ ਵੀ ਆਓ ਜੀ ਬੈਠੋ। ਹਾਂ ਜੀ ਦੱਸੋ। ਉਹ ਕਹਿੰਦਾ ਜੀ ਆਹ ਕੀ ਹੋ ਰਿਹਾ? ਮੈਂ ਕਿਹਾ ਜੀ ਮੈਂ ਕਿਹਾ ਜੀ ਦੱਸੋ ਕੀ ਹੋਇਆ, ਮੈਂ ਕੋਈ ਮਾੜੀ ਗੱਲ? ਕਹਿੰਦੇ ਦੱਸੋ ਕੀ ਹੋਇਆ। ਮੈਂ ਕਿਹਾ ਤੁਸੀਂ ਦੱਸੋ, ਮੈਨੂੰ ਤਾਂ ਦੇਖੋ ਜੋ ਗੱਲ ਮੈਨੂੰ ਪਤਾ ਲੱਗਿਆ, ਮੈਨੂੰ ਭਰਾਵਾਂ ਨੇ ਕਿਹਾ ਵੀ ਉਹ ਹਾਸ ਮਜ਼ਾਕ ਕਰ ਰਹੇ ਨੇ। ਲੈ ਜੇ ਧੀ ਭੈਣ ਘਰ ਨਹੀਂ ਹੋ ਸਕਦੀ। ਮੈਂ ਕਿਹਾ ਵੀਰ ਜੀ ਗਿਣਤੀ ਹੈ, ਉਹ ਇੱਕ ਬੱਚੀ ਕਿਸੇ ਗਰੀਬ ਘਰ ਦੀ ਧੀ ਹੈ, ਬਠਿੰਡੇ ਤੋਂ ਆਈ ਹੈ, ਪੀਜੀ 'ਚ ਰਹਿੰਦੀ ਹੈ, ਤੇ ਆਪਾਂ ਉਹਨੂੰ ਕੀ ਕਰ ਰਹੇ ਹਾਂ ਦੀ ਇਹ ਗੱਲ। ਲੈ ਤੂੰ ਫਲਾਂ ਆਪਣੇ ਪੁੱਤਰ। ਮੈਂ ਕਿਹਾ ਜੀ ਮੈਂ ਬਿਲਕੁਲ ਪੱਖ ਨਹੀਂ ਕਰਦਾ, ਜੋ ਗੱਲ ਸੱਚਾਈ ਹੈ। ਲੈ ਤੂੰ ਆਪਾਂ ਅਸਤੀਫਾ ਲੈਣਾ ਪਹਿਲਾਂ ਹੀ। ਜੋ ਨਾ ਸਾਡੇ ਦੋ ਚਾਰ ਇੱਥੋਂ ਦੇ ਇਲਾਕੇ ਦੇ ਗੁਆਂਢੀ ਜਿਹੜੇ ਨਾਲ ਲੈਂਦੇ, ਜਿਹੜੇ ਪਹਿਲੀ ਮੇਰੀ ਇੱਕ ਗੁਰਦੁਆਰਾ ਸਾਹਿਬ ਦੀ ਇੱਥੇ ਗੱਡੀ ਖੜਦੀ ਹੈ ਠਾਰ, ਜਿਹੜੀ ਮੇਰੀ ਦੁਸ਼ ਮਤਲਬ ਦੁਸ਼ਮਣੀ ਨਹੀਂ ਆ ਗੁਰੂ ਘਰ ਦੇ ਲਈ, ਉਹ ਠਾਰ ਖੜਦੀ ਉਹਦੀ। ਉਹਨਾਂ ਨੇ ਜੀ ਉਹਨਾਂ ਨੂੰ ਜੋ ਭੜਕਾਇਆ, ਜੋ ਜੋ ਸਿੰਘਾਂ ਨੂੰ ਕਿਹਾ ਗਿਆ ਉਹੀ ਕਿਹਾ ਜਾਣਗੇ ਨਾ। ਮੈਂ ਕਿਹਾ ਵੀਰ ਜੀ ਬੜੇ ਆਪਾਂ ਕੱਲ੍ਹ ਪਰਸੋਂ ਗੱਲ ਕਰ ਲਾਂਗੇ। ਕਿਹਾ ਤੂੰ ਬਦਮਾਸ਼ੀ ਕਰਦਾ? ਮੈਂ ਕਿਹਾ ਬਿਲਕੁਲ ਨਹੀਂ, ਤੁਸੀਂ ਬਦਮਾਸ਼ੀ ਕਰ, ਮੈਂ ਤਾਂ ਤੁਹਾਨੂੰ ਕਿਹਾ ਮੈਂ ਪਰਸੋਂ ਬਹਿ ਜਾਵਾਂਗੇ, ਆਪਾਂ ਆਰਾਮ ਨਾਲ ਸਤਿਕਾਰ ਨਾਲ ਬੈਠਾਂਗੇ, ਜੋ ਹੁਕਮ ਹੋਏਗਾ। ਉਸ ਤੋਂ ਬਾਅਦ ਆਪਾਂ ਬੈਠੇ। ਮੈਂ ਕਿਹਾ ਜੀ ਕੋਈ ਨਹੀਂ, ਜਿਵੇਂ ਕਹਿਣਗੇ ਆਪਾਂ ਕਰ ਲਾਂਗੇ। ਦੀਪ ਹੋਰੀ ਕਹਿੰਦੇ ਸੀ, ਮੈਂ ਕਿਹਾ ਬੈਠਾਂਗੇ, ਕੋਈ ਗੱਲ ਨਹੀਂ। ਮੈਂ ਸ- ਸਿੰਘਾਂ ਕੋਲ ਗਿਆ, ਗਿਆਨੀ ਪੰ- ਪੱਤਰਪਾਲ ਸਿੰਘ ਹੋਰਾਂ ਕੋਲ ਗਿਆ, ਹੋਰ ਸੰਗਤਾਂ ਕੋਲ ਗਿਆ। ਉਹਨਾਂ ਨੇ ਕਿਹਾ ਬਿੰਟੀ ਜੀ ਆਪਾਂ ਨੂੰ ਤਾਂ ਅਜੇ ਕੁਝ ਨਜ਼ਰ ਨਹੀਂ ਆਇਆ। ਮੈਂ ਕਿਹਾ ਜੀ ਫਿਰ ਹੁਕਮ।
ਉੱਥੇ ਪ੍ਰਚਾਰਕ ਬੈਠੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਹਿੰਦੇ ਸਾਡੇ ਕੋਲ ਵੀ ਆ ਗਏ। ਉਹ ਕਹਿੰਦੇ ਜੀ ਅਸੀਂ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਭੇਜਣ ਲੱਗਿਆ। ਮੈਂ ਕਿਹਾ ਜੀ ਭੇਜ ਦਿਓ, ਸੱਤ ਵਚਨ। ਉਹਨਾਂ ਨੇ ਆਹ ਦੇਖੋ, ਮੈਂ ਅਕਾਲ ਤਖਤ ਤੋਂ ਲਿਖਾਈ, ਆਹ ਦੇਖ ਲਓ, ਇਹ ਲਿਖਾਈ, ਇਹ ਲਿਖਾ ਕੇ ਭੇਜੀ। ਆਹ ਪ੍ਰਚਾਰਕ ਦਾ ਨੰਬਰ ਹੈ, ਉਹਨਾਂ ਦਾ ਨੰਬਰ ਹੈ, ਸਭ ਕੁਝ ਹੈਗਾ ਇਹਦੇ ਵਿੱਚ। ਇਹ ਭੇਜ ਕੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਮੁੱਦਾ ਚਲਾ ਜੇ, ਉਸ ਤੋਂ ਬਾਅਦ ਤਾਂ ਕੋਈ ਕੋਈ ਗੱਲ ਨਹੀਂ ਰਹਿੰਦੀ, ਜੇ ਕੋਈ ਰਹਿੰਦੀ ਹੈ ਤਾਂ ਦੱਸ ਦਿਓ। ਮੈਂ ਕਿਹਾ ਜੀ ਅਕਾਲ ਤਖਤ ਸਾਹਿਬ ਚਲੇਗਾ, ਸੱਤ ਵਚਨ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ। ਪੀਟੀਸੀ ਤੇ ਗਈ, ਜਿੱਥੇ ਗਈ, ਮੈਂ ਕਿਹਾ ਯਾਰ ਸਿਰ ਮੱਥੇ ਪ੍ਰਵਾਨ ਹੈ, ਕਿਉਂਕਿ ਮੈਂ ਇਤਿਹਾਸ ਪੜ੍ਹਦਾ, ਜੇ ਗੁਰੂਆਂ ਨੇ ਨਹੀਂ ਬਖਸ਼ਿਆ ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਹੈਗਾ, ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਹੈਗਾ। ਮੈਂ ਉਸ ਤੋਂ ਬਾਅਦ ਮੈਨੂੰ ਹੁਣ ਪਤਾ ਲੱਗਿਆ ਵੀ ਸਿੰਘ ਇਕੱਠੇ ਹੋਆ ਕਰੇ ਨੇ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਬਾਤ ਨਹੀਂ, ਆਪਾਂ ਤੇ ਮੈਂ ਫਿਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਸਾਸ ਉਹਦੀ ਵੀਡੀਓ ਵੀ ਪਾਤੀ ਮੈਂ ਵੀ ਸਾਧ ਸੰਗਤ ਜੀ ਬੇਨਤੀ ਹੈ, ਮੇਰੇ ਬੱਚੇ, ਮੈਂ ਕੋਈ ਕਹਿੰਦਾ ਮੇਰੇ ਬੱਚੇ ਨੇ ਕੀਤਾ, ਦੇਖੋ ਜੋ ਗਲਤ ਹੈ ਠੀਕ ਹੈ, ਮੈਂ ਮੈਂ ਨਹੀਂ ਕਹਿੰਦਾ, ਮੈਂ ਨਹੀਂ ਪੱਖ ਨਹੀਂ ਕਰਦਾ, ਜੋ ਅਕਾਲ ਤਖਤ ਸਾਹਿਬ ਹੁਕਮ ਕਰੇਗਾ ਮੈਨੂੰ ਪਰਵਾਹ ਨਾ, ਜੋ ਕਹੇਗਾ ਮੂੰਹ ਕਾਲਾ ਕਰ ਮੁਸਕਾ ਮਨ, ਸਾਰਾ ਟੱਬਰ ਜਾਓ, ਸਾਰਾ ਟੱਬਰ ਜਾਵਾਂਗੇ, ਇਸ ਤੋਂ ਉੱਤੇ ਤਾਂ ਕੁਝ ਨਹੀਂ ਹੈਗਾ ਨਾ।
ਲੇਕਿਨ ਉਹਨਾਂ ਦੇ ਇਲਜ਼ਾਮ ਲਾਏ ਗਏ ਕਿ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਮਾਫੀ ਮੰਗੂੰਗੀ ਸੰਗਤ ਦੇ ਵਿੱਚ।
ਨਹੀਂ ਨਹੀਂ, ਪਹਿਲਾਂ ਮੰਗ ਲਈ, ਪੁੱਛੋ ਪੁੱਛੋ ਜੀ, ਸੰਗਤ ਮਾਫੀ ਮੰਗੀ ਅੰਦਰ ਪੁੱਛੋ।
ਲੇਕਿਨ ਉਹ ਕਹਿੰਦੇ ਅੱਜ ਮੁੱਕਰ ਗਏ।
ਪੁੱਛੋ, ਨਾ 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 ਨਾ, ਵੀਡੀਓ ਆ ਗਈ ਅੰਦਰ। ਮੇਰੀ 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 ਇੱਕ ਬੇਨਤੀ, ਮੈਂ ਇੱਕ ਛੋਟੀ ਬੇਨਤੀ ਕਰਾਂ, ਸੰਗਤ ਗੁਰੂ ਦਾ ਰੂਪ ਕਿਹਨੂੰ ਕਹਿੰਦੇ ਨੇ? ਅੰਦਰ ਸੰਗਤ ਬੈਠੀ ਹੈ ਨਾ, ਸੰਗਤ ਚਾਰ ਜਾਂ ਆਪਾਂ ਛੇ ਜਾਂ ਦਸ ਬੰਦੇ ਤਾਂ ਨਹੀਂ ਹੁੰਦੇ ਨਾ, ਆਪਾਂ ਚਾਰ ਛੇ ਨਿਹੰਗ ਸਿੰਘਾਂ ਕੋਲ ਪਾਵਰ ਤਾਂ ਨਹੀਂ ਹੈਗੀ, ਕੋਈ ਮੇਰੇ ਕੋਲ ਸੰਸਥਾ ਦੀ ਪਾਵਰ ਤਾਂ ਨਹੀਂ ਹੈਗੀ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ ਕਿ ਆਜ਼ਾਦ ਨਗਰ ਗੁਰਦੁਆਰਾ ਸਾਹਿਬ ਦੇ ਅੰਦਰ ਘਟਨਾ ਹੋਈ, ਸਾਰੀ ਦੁਨੀਆ 'ਚ ਗਈ ਨਾ, ਮੈਂ ਖਾਲਸਾ ਸ਼ਤਾਬਦੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਉੱਥੇ ਗਿਆ, ਮੈਂ ਆਪ ਜਾ ਕੇ ਸਟੇਜ ਤੇ ਬੋਲ ਕੇ ਉਹਨਾਂ ਨੂੰ ਇੱਕ ਗੱਲ ਕਰਤੀ ਵੀ ਫੈਸਲਾ ਹੋਣ ਲੱਗਾ, ਵਾਇਰਲ ਨਹੀਂ ਹੋਏਗੀ। ਪੁੱਛ ਲਓ, ਉਹ ਅੱਜ ਪ੍ਰਧਾਨਗੀ ਕਰ ਰਹੇ ਨੇ। ਅਸੀਂ ਗੁਰੂ ਘਰ ਨੂੰ ਕਿਉਂ ਬਦਨਾਮ ਕਰੀਏ? ਮੈਂ ਨਹੀਂ ਚਾਹੁੰਦਾ, ਪਰ ਸਾਡੇ ਗੁਰੂ ਘਰ ਨੂੰ ਸਾਡੇ ਲੋਕਾਂ ਨੇ ਹੀ ਬਣਾਇਆ। ਗੁਰੂ ਸਾਹਿਬ ਦੀ ਕਿਰਪਾ ਸਦਕਾ, ਮੈਂ ਨਹੀਂ ਤੁਹਾਨੂੰ ਕਹਿਣਾ ਚੰਗਾ, ਗੁਰੂ ਸਾਹਿਬ ਨੇ ਮੇਰੇ ਤੋਂ ਸੇਵਾ ਲਈ, ਛੋਟੀ ਨੀਂਹ ਤੋਂ ਲੈ ਕੇ ਉੱਪਰ ਤੱਕ। ਜੇ ਕੋਈ ਕਹਿ ਦੇਵੇ, ਮੈਨੂੰ ਸ਼ੌਂਕ ਹੈ ਮੈਂ ਸੇਵਾ।
ਅਗਰ police ਕੋਈ ਇਨਵੈਸਟੀਗੇਸ਼ਨ ਲੋਗ ਨਾਮ ਹੈ ਜਿਹੜਾ ਇਕੱਠ ਹੋਇਆ ਨਿਹੰਗ ਸਿੰਘਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੂਫਾਨ ਸਿੰਘ ਫੌਜ ਬਾਬਾ ਮੇਜਰ ਸਿੰਘ ਸੋਢੀ ਦੀ। ਪਰਸੋਂ ਇੱਕ ਮਸਲਾ ਆਪਣੇ ਕੋਲ ਵੀਡੀਓ ਆਈ ਤੀ, ਉਹ ਸੰਬੰਧ ਚ ਅਸੀਂ ਉਰੇ ਆਏ ਤੇ ਸ਼ੁੱਕਰਵਾਰ ਨੂੰ, ਤੇ ਸ਼ੁੱਕਰਵਾਰ ਨੂੰ ਜਿਹੜਾ ਪ੍ਰਧਾਨ ਤੀ, ਉਹਨੇ ਪ੍ਰਧਾਨ ਨੇ ਸਾਡੇ ਕੋਲੇ ਗਲਤੀ ਮੰਨੀ ਤੀ। ਉਹ ਕਹਿੰਦਾ ਸੀ ਵੀ ਮੈਂ ਸੰਗਤ ਦੇ ਵਿੱਚ ਐਤਵਾਰ ਨੂੰ ਕੰਨ ਫੜ ਕੇ ਮਾਫੀ ਵੀ ਮੰਗੂੰਗਾ ਤੇ ਜਿਹੜੀ ਆਪਣੀ ਪ੍ਰਧਾਨਗੀ ਉਹ ਤੋਂ ਅਸਤੀਫਾ ਦਊਂਗਾ ਤੇ ਆਪਦੇ ਬੱਚੇ ਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਦਰਬਾਰ ਦੇ ਗੇਟ ਤੇ ਬਿਠਾਊਂਗਾ। ਤੇ ਅੱਜ ਉਹ ਮੁੱਕਰ ਗਿਆ ਇਸ ਗੱਲ ਤੋਂ।
ਬਾਬਾ ਜੀ, ਮਾਮਲਾ ਕੀ ਸੀ, ਕਿਸ ਗੱਲ ਦੀ ਮਾਫੀ ਮੰਗ ਰਹੇ ਸੀ?
ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰਕਤਾਂ ਕਰ ਰਿਹਾ ਸੀ ਜੀ।
ਪਰ ਬਾਬਾ ਜੀ, ਉਹ ਕਹਿਣਾ ਕਿ ਉਹ ਉਹਨਾਂ ਦਾ ਕਹਿਣਾ ਕਿ ਐਵੇਂ ਦੀ ਕੋਈ ਗੱਲ ਨਹੀਂ ਸੀ, ਹਾਸਾ ਮਜ਼ਾਕ ਹੀ ਸਿਰਫ ਕੀਤਾ ਜਾ ਰਿਹਾ ਸੀ ਅੰਦਰ।
ਇਹ ਹਾਸਾ ਮਜ਼ਾਕ ਦਰਬਾਰ ਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਜੀ, ਹਾਸਾ ਮਜ਼ਾਕ ਬਾਹਰ ਹੁੰਦਾ। ਜਦੋਂ ਗੁਰੂ ਸਾਹਿਬ ਪ੍ਰਕਾਸ਼ਮਾਨ ਹੋਣ, ਸੁਸ਼ੋਭਿਤ ਹੋਣ, ਉਦੋਂ ਹਾਸੇ ਮਜ਼ਾਕ ਨਹੀਂ ਹੁੰਦੇ ਹੁੰਦੇ ਮਹਾਰਾਜ ਦੀਆਂ ਹਜ਼ੂਰੀਆਂ ਦੇ ਵਿੱਚ।
ਹੁਣ ਕੀ ਗੱਲਬਾਤ ਹੋਈ, ਕੀ ਗੱਲ?
ਇਹ ਸਾਡੇ ਸਿੱਖ ਭਾਵਨਾਵਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਜੀ, ਤੇ ਅਸੀਂ ਇਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਸਾਨੂੰ ਐਸਐਸਪੀ ਭਾਈ ਕੁਲਵਿੰਦਰ ਸਿੰਘ ਚੀਮਾ ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਤੇ ਬਾਕੀ ਜੋ ਬਣਦੀ ਕਾਰਵਾਈ ਆ ਉਹ ਕਾਨੂੰਨ ਕਰੂਗਾ ਤੇ ਅਸੀਂ ਹੁਣ ਆਪਣਾ ਐਫ ਆਈ ਆਰ ਦਰਜ ਕਰਵਾ ਰਹੇ ਹਾਂ ਜਥੇਬੰਦੀ ਵੱਲੋਂ।
ਬਾਬਾ ਜੀ ਅਫਸਰ ਆਏ ਹੁਣ ਪੁਲਿਸ ਸਟੇਸ਼ਨ ਜਾ ਰਹੇ, ਕੀ ਕਰ ਰਹੇ ਹੋ?
ਪੁਲਿਸ ਸਟੇਸ਼ਨ ਜਾ ਰਹੇ ਹਾਂ ਜੀ। ਉਹਨਾਂ ਨੇ ਪ੍ਰਸ਼ਾਸਨ ਨੇ ਸਾਨੂੰ ਫੁੱਲ ਭਰੋਸਾ ਦਿਵਾਇਆ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਗ- ਕੋਈ ਗਲਤ ਕਰਮ ਕਰਿਆ ਉਹਨਾਂ ਤੇ ਕਾਰਵਾਈ ਹੋਊਗੀ। ਹਾਂਜੀ।
ਤੁਸੀਂ ਕਰੀ ਆ ਵਾਇਰਲ ਜਾਂ ਫਿਰ ਕਿੱਥੋਂ ਹੋਰ ਹੋਈ?
ਨਾ ਜੀ, ਮੈਨੂੰ ਕਾਸੇ ਦਾ ਨਹੀਂ ਪਤਾ, ਬਿਲਕੁਲ ਹੀ ਨਹੀਂ ਪਤਾ।
ਤੁਸੀਂ ਵੀਡੀਓ ਦੇਖੀ ਆ?
ਮੈਨੂੰ ਮੈਂ ਤਾਂ ਦੇਖੀ ਨਹੀਂ, ਮੈਂ ਤਾਂ ਨਿਸ਼ਾਨ ਸਾਹਿਬ ਨੂੰ ਖੜ ਕੇ ਕਹਿ ਰਹੀ ਹਾਂ। ਮੈਂ ਤਾਂ ਜਦ ਉਰੇ ਆ ਗਈ, ਮੈਂ ਤਾਂ ਜਦ ਪਤਾ ਲੱਗਿਆ ਜਰਾ ਪ੍ਰਧਾਨ ਆ ਕੇ ਤੂੰ ਟੱਪਣ ਲੱਗੇ ਵੀ ਐਵੇਂ ਕਰਕੇ ਆ ਗੱਲ ਤੁਹਾਡੇ ਘਰ ਦੀਆਂ ਕਰੇ ਮੇਰੇ ਬੱਚੇ ਦੀਆਂ ਕਰਾਉਣੀਆਂ। ਮੈਂ ਇਹ ਕਿਹਾ ਸੀ, ਮੈਂ ਕਿਹਾ ਇਹ ਗੁਰਦੁਆਰੇ ਮੈਂ ਗ੍ਰੰਥ ਸਾਹਿਬ ਨੂੰ ਹੱਥ ਧਰ ਕੇ ਕਹਿਣੀ ਆ, ਜੇ ਮੈਨੂੰ ਕਾਸੇ ਦਾ ਪਤਾ ਹੋਵੇ, ਮੇਰੀ ਆਦਤ ਮੈਂ ਕਦੇ ਝੂਠ ਨਹੀਂ ਬੋਲਦੀ ਨਾ ਪਤਾ।
ਬਾਬਾ ਜੀ ਧਮਕੀ ਕੀ ਦੇ ਰਹੇ ਨੇ? ਧਮਕੀ ਕੀ ਦੇ ਰਹੇ ਨੇ?
ਧਮਕੀ ਕੋਈ ਨਹੀਂ ਦੇ ਰਹੇ ਭਾਈ ਸਾਹਿਬ, ਤੁਸੀਂ ਆਪਣਾ
ਗੱਲ ਉਹ ਕਰੋ, ਖੁੱਲ ਕੇ ਗੱਲ ਖੁੱਲ ਕੇ ਗੱਲ ਕਰੋ, ਖੜੇ ਨਾਲ
ਡਰੇ ਪਏ ਨੇ ਅੰਦਰ ਯਾਰ।
ਪੈਸੇ ਨੂੰ ਮੈਨੂੰ ਪ੍ਰਧਾਨ ਸਾਹਿਬ ਨੇ ਕਿਹਾ, ਕਿਸੇ ਹੋਰ ਮੈਂਬਰ ਨੇ ਨਹੀਂ ਕਿਹਾ ਮੈਨੂੰ, ਠੀਕ ਹੈ ਨਾ ਜੀ? ਤੇ ਅਰਦਾ ਕਹਿੰਦਾ ਪ੍ਰਧਾਨ ਸਾਹਿਬ ਸੋਲਾਂ ਸੌ ਰੁਪਏ ਲੈਂਦੇ ਨੇ ਬੀਬੀਆਂ ਦੇ ਵਿੱਚੋਂ, ਠੀਕ ਹੈ ਨਾ, ਅਰਦਾਸ ਦੇ ਪੇਟਿਆਂ ਦੇ ਵਿੱਚੋਂ। ਬਾਕੀ ਹੋਰ ਕੋਈ
ਤੁਹਾਨੂੰ ਜਿਹੜੀ ਫਾਰਗ ਹੋਣ ਦੀ ਗੱਲ ਕਰੀ ਹੈ ਤੁਸੀਂ ਵੀਡੀਓ ਕਹੀ ਹੈ ਤੇ
ਹਾਂ, ਉਹਦੇ ਵਿੱਚ ਮੈਨੂੰ ਕਿਹਾ ਭਾਈ ਸਾਹਿਬ ਤੁਸੀਂ ਕਰ, ਮੈਨੂੰ ਪਹਿਲਾਂ ਤੋਂ ਜਵਾਬ ਦੇਣ ਲੱਗੇ ਸੀ, ਫਿਰ ਕਹਿੰਦੇ ਕਿ ਭਾਈ ਸਾਹਿਬ ਤੁਹਾਡੀ ਘਰ ਦੀ ਨੇ ਫਾਇਰਿੰਗ ਕੀਤੀ ਹੈ ਵੀਡੀਓ, ਤੇ ਕਿ ਆਪਣੀ ਘਰ ਦੀ ਨੂੰ ਤੇ ਕਹਿੰਦੇ ਤੁਸੀਂ ਕਰ ਰੱਖੋ, ਤੁਸੀਂ ਰਹਿ ਜਾਓਗੇ।
ਉਹਨਾਂ ਕੋਲ ਕੋਈ ਪ੍ਰੂਫ ਹੈਗਾ? ਪ੍ਰੂਫ ਹੈਗਾ ਕਿ ਤੁਸੀਂ ਕਰੀ ਹੈ ਵਾਇਰਲ?
ਉਹੀ ਗੱਲ ਮੈਂ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਂ ਕਿਹਾ ਜੀ ਤੁਸੀਂ ਜਿੰਨਾ ਤੁਹਾਨੂੰ ਕਿਹਾ ਉਹ ਸਾਡੇ ਸਾਹਮਣੇ ਲਿਆ ਹੋਇਆ।
ਬਾਬਾ ਜੀ ਜੋ ਹੋਇਆ ਗੁਰਦੁਆਰਾ ਸਾਹਿਬ 'ਚ ਗਲਤ ਹੋਇਆ ਸਹੀ ਹੋਇਆ, ਤੁਸੀਂ ਦੱਸੋ?
ਦੇਖੋ ਜੀ, ਦੇਖਣ ਨੂੰ ਤਾਂ ਗਲਤੀ ਹੈ, ਬਾਕੀ ਸਾਰੀ ਸੰਗਤ ਤੋਂ ਵੜ ਕੇ ਕੁਝ ਨਹੀਂ ਹੈ ਜੀ। ਠੀਕ ਹੈ ਜੀ।
ਕੀ ਮਾਮਲਾ ਸੀ ਇਕੱਠ ਹੋਣ, ਕੀ ਗੱਲਬਾਤ ਹੋਈ ਇਹਨਾਂ ਨਾਲ?
ਸਰ ਇੱਕ ਵੀਡੀਓ ਵਾਇਰਲ ਹੋਈ ਹੈ ਕਿਸੇ ਲੜਕੀ ਲੜਕੀ ਦੀ, ਜਿਹਨੂੰ ਲੈ ਕੇ ਨਿਹੰਗ ਸਿੰਘਾਂ 'ਚ ਕਾਫੀ ਗੁੱਸਾ ਕਿ ਗੁਰੂ ਘਰ 'ਚ ਜੋ ਵੀ ਵੀਡੀਓ ਬਣੀ ਇਸ ਤਰ੍ਹਾਂ ਦੀ ਬਣੀ ਉਹ ਮਰਿਆਦਾ ਦੇ ਖਿਲਾਫ ਹੈ। ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜਾ ਕੇ ਆਪਣੀ ਸਟੇਟਮੈਂਟ ਦੇਣਗੇ, ਨਾਲੇ ਉਹ ਵੀਡੀਓ ਕਰਨਗੇ, ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, ਐਫ ਆਈ ਆਰ ਬਣਦੀ ਹੈ, ਹੋਰ ਹੈ, ਉਹਨੂੰ ਦੱਸਤਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਹਾਂ। ਆਹ ਗੱਲ ਹੋਈ ਹੈ, ਹੁਣ ਇੱਥੋਂ ਜਾ ਰਹੇ ਨੇ ਥਾਣੇ, ਥਾਣੇ ਜਾ ਕੇ ਉੱਥੇ ਆਪਣਾ ਸਟੇਟਮੈਂਟ ਤੇ ਪੱਕ ਰੱਖਣਗੇ।
ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ ਸਰ?
ਸਰ ਉਹ ਨਾ ਜੀ ਸਰ ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੌਲੇ ਨੂੰ ਇਹ ਨਹੀਂ ਆਏ, ਇਹ ਆਏ ਨੇ ਲੈ ਕੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨੂੰ ਲੈ ਕੇ। ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹ ਜੋ ਇੱਕ ਮਰਿਆਦਾ ਗੁਰੂ ਘਰ ਦੀ, ਉਹਦੇ ਮੁਤਾਬਕ ਜਿਹੜਾ ਉਹਨਾਂ ਦੇ ਕੁੜੀ ਮੁੰਡੇ ਦੇ ਲੱਛਣ ਸੀਗੇ ਉੱਥੇ ਜੋ ਐਕਟ ਸੀਗੇ ਉਹ ਮੁਤਾਬਕ ਨਹੀਂ ਸੀਗੇ, ਉਹਦੇ ਕਰਕੇ ਇਹ ਆਏ ਨੇ ਉਹ ਵੀਡੀਓ ਕਰਕੇ।